Public Guardian News ਤੁਸੀਂ ਦੇਖ ਰਹੇ ਹੋ ਤੇ ਇਸ ਵੇਲੇ ਅਸੀਂ ਪਟਿਆਲਾ ਖੜੇ ਹਾਂ, ਜਿੱਥੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੋ ਨੇ ਅੱਜ ਮਹਾਰਾਣੀ ਪਰਨੀਤ ਕੌਰ ਦੇ ਪ੍ਰਚਾਰ ਦੇ ਲਈ ਇੱਥੇ ਆਉਣ ਵਾਲੇ ਨੇ। ਤਾਂ ਭਾਰੀ ਗਿਣਤੀ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਭਾਸ਼ਣ ਸੁਣਨ ਦੇ ਲਈ, ਉਹਨਾਂ ਦਾ ਸੰਬੋਧਨ ਵੇਖਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚ ਰਹੇ ਨੇ। ਦੂਜੇ ਪਾਸੇ ਭਾਜਪਾ ਵਰਕਰਾਂ ਦਾ ਇਕੱਠ ਤੁਹਾਨੂੰ ਇੱਥੇ ਨਜ਼ਰ ਆਵੇਗਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਝੰਡਿਆਂ ਦੇ ਨਾਲ ਬਹੁਤ ਸਾਰੇ ਤੁਹਾਨੂੰ ਨੌਜਵਾਨ ਵੀ ਨਜ਼ਰ ਆਉਣਗੇ। ਪੁੱਠਾ ਲੱਗ ਗਿਆ ਬਈ, ਪੁੱਠਾ ਲੱਗ ਗਿਆ।
ਪੁੱਠਾ ਲੱਗ ਉਹ ਮੋਦੀ ਪੁੱਠਾ।
ਅੱਛਾ, ਅੱਜ ਤੁਸੀਂ ਇਹ ਮਾਸਕ ਲਾ ਕੇ ਆਏ ਹੋ ਪ੍ਰਧਾਨ ਮੰਤਰੀ ਦਾ, ਕੀ ਕੋਈ ਸੋਚ ਕੇ ਆਏ ਹੋ?
ਅਸੀਂ ਮੋਦੀ ਨੂੰ ਇੰਨੇ ਕਹਿੰਦੇ, ਅਸੀਂ ਇੰਨੀ ਦੂਰੋਂ ਆਏ ਆ, ਅੰਦਰ ਵੜਨ ਨਹੀਂ ਦੇ ਰਹੇ ਕਾਲੀ ਟੀ-ਸ਼ਰਟ ਕਰਕੇ।
ਸਿਰਫ ਕਿਉਂਕਿ ਤੁਹਾਡੀ ਐਂਟਰੀ ਨਹੀਂ ਹੋਈ, ਤੁਹਾਡਾ ਸਤਿਕਾਰ ਖਤਮ ਹੋ ਗਿਆ।
ਸਰਕਾਰ ਖਤਮ ਕਰਤਾ ਜੀ, ਮੋਦੀ ਨਹੀਂ ਆਣਾ ਚਾਹੀਦਾ। ਬਾਹਰ ਦੇ ਨੰਗੇ ਪੈਰ ਆਇਆ ਮੁੰਡਾ, ਅੱਗੇ ਨੂੰ ਹੋ ਯਾਰ, ਤੂੰ ਡਰਦਾ ਕਾਹਨੂੰ?
ਆਏ ਪਏ ਨੰਗੇ ਪੈਰੀਂ ਆਏ ਸੀ। ਅੱਛਾ, ਆਏ ਕਿੱਥੋਂ ਤੁਸੀਂ?
ਅਸੀਂ ਮੰਡੀ ਗੋਬਿੰਦਗੜ੍ਹ ਤੋਂ ਆਏ ਆ ਜੀ। ਖੰਨੇ ਦੇ ਕੋਲੋਂ। ਖੰਨੇ ਕੋਲ, ਹਾਂ, ਖੰਨੇ ਦੇ ਕੋਲੋਂ, ਗਾਂਧੀ ਦੇ ਪਿੰਡੋਂ।
ਮੈਂ ਵੀ ਖੰਨੇ ਦਾ ਹੀ ਹਾਂ, ਕੋਈ ਗੱਲ ਨਹੀਂ।
ਕੋਈ ਨਹੀਂ, ਆਪਾਂ
ਅੱਛਾ ਬਾਈ ਜੀ, ਨੌਜਵਾਨ ਬੜੇ ਨਾਰਾਜ਼ ਨੇ, ਕਹਿੰਦੇ ਸਾਡੇ ਕਾਲੇ ਕੱਪੜਿਆਂ ਕਰਕੇ ਸਾਨੂੰ ਐਂਟਰੀ ਨਹੀਂ।
ਇਕੱਠੀ ਚੱਲਣਾ ਕੋਈ।
ਨੌਜਵਾਨ ਇਸ ਕਰਕੇ ਨਾਰਾਜ਼ ਨੇ ਜੀ, ਜਿਹੜੇ ਕਿਸਾਨ ਨੇ ਉਹ ਕਾਲੇ ਝੰਡੇ ਲੈ ਕੇ ਆ ਰਹੇ ਨੇ। ਹਾਂਜੀ, ਇਹ ਕਾਲੇ ਝੰਡਿਆਂ ਕਰਕੇ ਹੀ ਇਹਨਾਂ ਨੂੰ ਇਹਨਾਂ ਨੂੰ ਕੋਈ ਨਾਰਾਜ਼ਗੀ ਨਹੀਂ, ਉਹਨਾਂ ਨੂੰ ਕੋਈ ਨਾਰਾਜ਼ਗੀ ਨਹੀਂ ਹੈ। ਤੇ ਨੌਜਵਾਨਾਂ ਨੂੰ ਮੈਂ ਕਹਿਣਾ ਚਾਹੁੰਦਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਇਹ ਜਿਹੜਾ ਹੈਗੀ ਹੈ, ਤੁਸੀਂ ਅਹ, ਜੇ ਕੋਈ ਤੁਹਾਨੂੰ ਕਿਸੇ ਨੇ ਅਹ, ਪ੍ਰਸ਼ਾਸਨ ਵੱਲੋਂ ਕਿਹਾ ਤਾਂ ਉਸ ਚੀਜ਼ ਵੱਲੋਂ ਅਸੀਂ ਪਾਰਟੀ ਵੱਲੋਂ ਅਸੀਂ ਮਾਫੀ ਮੰਗਦੇ
ਯਾਰ ਯਾਰ ਪਹਿਲਾਂ ਦੱਸਣਾ ਇਹਦੇ ਅੰਕਲ, ਅਸੀਂ ਘਰੋਂ ਕੱਪੜੇ ਦੂਸਰੇ ਪਾ ਕੇ ਆਏ ਇਸ ਮੋਦੀ ਮੋਦੀ ਨੂੰ ਦੱਸਣਾ ਚਾਹੀਦਾ ਸੀਗਾ ਜੀ।
ਹਾਂ। ਇਸ ਕਰਕੇ ਹੈਗਾ, ਹੋਰ ਹੋਰ ਕੋਈ ਇਹਦਾ ਕੋਈ ਗੱਲ ਨਹੀਂ, ਹੋਰ ਸਵਾਲ।
ਅੱਛਾ, ਤੁਸੀਂ ਕਿੱਥੋਂ ਆਏ ਹੋ ਤੇ?
ਮੈਂ ਮੇਰਾ ਅਹ, ਅਹ, ਤਹਿਸੀਲ ਮੇਰੀ ਪਾਤੜਾਂ, ਡਿਸਟ੍ਰਿਕਟ ਸਾਡਾ ਪਟਿਆਲਾ। ਮੈਂ ਭ- ਭਾਰਤੀ ਜਨਤਾ ਪਾਰਟੀ ਦਾ ਸਕੱਤਰ ਹਾਂ, ਜ਼ਿਲ੍ਹਾ ਪਟਿਆਲਾ ਦੱਖਣੀ ਤੋਂ।
ਅੱਛਾ, ਜ਼ਿਲ੍ਹਾ ਪਟਿਆਲਾ ਤੋਂ ਤੁਸੀਂ ਸਕੱਤਰ ਹੋ।
ਚੱਲਦੇ ਆ ਜੀ ਅਸੀਂ।
ਹਾਂਜੀ ਹਾਂਜੀ। ਅੱਛਾ, ਕੀ ਕੁਛ ਤਿਆਰੀ ਦੇ ਨਾਲ ਆਏ ਹੋ ਔਰ ਕਿੰਨੇ ਵਰਕਰ ਅੱਜ ਆਏ ਨੇ ਤੁਹਾਡੇ ਇਲਾਕੇ ਵਿੱਚ?
ਮੈਂ ਅਹ, ਜਿਹੜਾ ਸਾਡੇ ਅਹ, ਸ਼ਤਰਾਣਾ ਹਲਕੇ ਤੋਂ ਅਹ, ਡੇਢ ਸੌ ਬੱਸ ਆਈ ਹੈ ਜੀ ਭਰ ਕੇ, ਔਰ ਜਿਹੜੇ ਮੇਰੀ ਜ਼ਿੰਮੇਵਾਰੀ ਲਾਈ ਸੀਗੀ ਅਹ, ਸਾਡੇ ਅਹ, ਹਰਮੇਸ਼ ਗੋਇਲ ਜੀ ਪ੍ਰਧਾਨ ਨੇ, ਜ਼ਿਲ੍ਹਾ ਪ੍ਰਧਾਨ ਹਰਮੇਸ਼ ਗੋਇਲ ਜੀ, ਉਹਨਾਂ ਨੇ ਜਿਹੜੀ ਸਾਡੀ ਜ਼ਿੰਮੇਵਾਰੀ, ਮੈਂ ਪੰਜ ਸੌ ਬੰਦਾ ਲੈ ਕੇ ਆਇਆ ਜੀ।
ਜੀ। ਠੀਕ ਹੈ ਜੀ।
ਪੂਰੀ ਟੀਮ ਆ ਦੇਖੋ, ਸਾਡੇ ਕੋਲ ਪਾਸ ਵੀ ਹੈਗੇ ਨੇ, ਵੀਆਈਪੀ ਪਾਸ। ਠੀਕ ਹੈ ਜੀ। ਹੁਣ ਅਸੀਂ ਮੋਦੀ ਸਾਹਿਬ ਦੇ ਦਰਸ਼ਨ ਕਰਾਂਗੇ ਜਾ ਕੇ, ਔਰ ਸਾਡਾ ਬਹੁਤ ਜਿਹੜਾ ਅਹ, ਵੱਡੇ ਸੁਭਾਗ ਨੇ ਇਸ ਪਟਿਆਲੇ ਜ਼ਿਲ੍ਹੇ ਦੇ, ਪਟਿਆਲੇ ਦੀ ਧਰਤੀ ਦੇ, ਜਿਹੜੇ ਐਡੇ ਅਹ, ਦੁਨੀਆ ਦੇ ਲੀਡਰ, ਇੰਡੀਆ ਦੇ ਨਹੀਂ ਕਹੂੰਗਾ ਮੈਂ, ਦੁਨੀਆ ਦੇ ਲੀਡਰ ਜਿਹੜੇ ਸਾਡੇ ਪਟਿਆਲੇ ਧਰਤੀ ਆਏ ਨੇ। ਸੋ ਮੈਂ ਤਾਂ ਤੁਹਾਡੇ ਚੈਨਲ ਦੇ ਰਾਹੀਂ ਇਹੀ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕਰੂੰਗਾ ਕਿ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਪਾ ਕੇ ਆਪਾਂ ਜਿਹੜਾ ਇਹ ਇਹਨਾਂ ਨੇ ਗੁੰਡਾ ਰਾਜ ਬਣਾਇਆ ਆਮ ਆਦਮੀ ਪਾਰਟੀ ਵਾਲਿਆਂ ਨੇ, ਹੋਰ ਜਿਹੜੀਆਂ ਪਾਰਟੀਆਂ ਰਲੀਆਂ ਹੋਈਆਂ ਨੇ, ਇਹਨਾਂ ਤੋਂ ਛੁਟਕਾਰਾ ਪਾਈਏ। ਮੋਦੀ ਸਰਕਾਰ ਜਿਹੜਾ ਹੈਗਾ ਆਪਾਂ ਪੰਜਾਬ ਦੇ ਵਿੱਚ ਇੱਕ ਵਾਰ ਦੁਬਾਰਾ ਰਿਪੀਟ ਕਰੀਏ।
ਪਟਿਆਲਾ ਹਲਕੇ ਦੀਆਂ ਜ਼ਰੂਰਤਾਂ ਦੀ ਅਗਰ ਗੱਲ ਕਰੀਏ, ਕੀ ਕੁਝ ਜ਼ਰੂਰਤਾਂ ਨੇ ਜਿਹੜੇ ਕੰਮ ਤੁਸੀਂ ਮੈਂਬਰ ਪਾਰਲੀਮੈਂਟ ਥਰੂ ਕਰਾਉਣਾ ਚਾਹੁੰਦੇ ਹੋ?
ਸਾਡੇ ਜਿਹੜਾ ਮੈਂ ਖਾਸ ਗੱਲ ਤੇ ਗੱਲ ਕਰੂੰਗਾ, ਜਿਹੜਾ ਸਾਡਾ ਹਲਕਾ ਸ਼ਤਰਾਣਾ ਹੈ, ਉਹ ਜਿਹਦੇ ਵਿੱਚ ਸਾਰਾ ਹੀ ਪਟਿਆਲੇ ਦੇ ਵਿੱਚੋਂ ਘੱਗਰ ਦਰਿਆ, ਜਿਹੜਾ ਘੱਗਰ ਦਰਿਆ ਹੈ, ਉਹਦੀ ਬਹੁਤ ਵੱਡੀ ਮਾਰ ਪੈਂਦੀ ਹੈ ਸਾਰੇ ਪਟਿਆਲੇ ਜ਼ਿਲ੍ਹੇ ਨੂੰ। ਪਿੱਛੇ ਚੰਡੀਗੜ੍ਹ ਤੋਂ ਲੈ ਕੇ ਘੱਗਰ, ਜਿਹੜਾ ਘੱਗਰ ਦਰਿਆ ਹੈ, ਉਹ ਕਿਸੇ ਵੀ ਗਵਰਨਮੈਂਟ ਨੇ ਨਹੀਂ ਕੀਤਾ। ਸਾਨੂੰ ਬਹੁਤ ਵੱਡੀ ਆਸ ਹੈ ਜੇ ਅਹ, ਸਾਡੇ ਮਹਾਰਾਣੀ ਪ੍ਰਨੀਤ ਕੌਰ ਜੀ ਇਸ ਵਾਰ ਐਮਪੀ ਅਸੀਂ ਬਣਾਵਾਂਗੇ, ਬਣ ਜਾਂਦੇ ਨੇ, ਤਾਂ ਮੋਦੀ ਦੇ ਵਿੱਚ, ਮੋਦੀ ਸਰਕਾਰ ਦੇ ਵਿੱਚ ਉਹਨਾਂ ਨੂੰ ਬਹੁਤ ਵੱਡਾ ਅਹ, ਮਤਲਬ ਪਦ ਮਿਲੇਗਾ। ਅਸੀਂ ਉਹਨਾਂ ਤੋਂ ਜਿਹੜਾ ਘੱਗਰ ਦਾ ਮਸਲਾ ਵੀ ਹੱਲ ਕਰਵਾਵਾਂਗੇ।
ਠੀਕ ਹੈ, ਮੁੱਖ ਮਸ- ਮਸਲਾ ਤੁਹਾਡਾ ਘੱਗਰ ਦਾ ਹੀ ਹੈ?
ਬਿਲਕੁਲ, ਘੱਗਰ ਦਾ ਮਸਲਾ ਵੀ, ਹੋਰ ਸ਼ਹਿਰ ਦੇ ਵੀ ਮਸਲੇ ਕਾਫੀ ਨੇ।
ਜੀ।
ਅ, ਚਾਰ ਵਾਰ ਸਾਡੇ ਮਹਾਰਾਣੀ ਪ੍ਰਨੀਤ ਕੌਰ ਦੇ ਜਿਹੜੀ ਹਾਂ, ਉਹ ਉਹਨਾਂ ਨੇ ਬ- ਬ- ਵੈਸੇ ਤਾਂ ਪਿੰਡਾਂ ਦੇ ਵਿੱਚ ਬਹੁਤ ਸਾਰੇ ਗ੍ਰਾਂਟਾਂ ਵੀ ਦਿੱਤੀਆਂ ਨੇ, ਬਹੁਤ ਸਾਰੇ ਕੰਮ ਵੀ ਹੋਏ ਨੇ, ਪਰ ਜਿਹੜਾ ਮੇਨ ਸਾਡਾ ਹੈਗਾ ਪਿੰਡ ਵਾਸੀਆਂ ਦਾ ਕਾਫੀ ਜਿਹੜਾ ਰਕਬਾ ਪੈਂਦਾ, ਉਹ ਘੱਗਰ ਦੀ ਮਾਰ ਹੇਠ ਆਉਂਦਾ।
ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ।
ਅਸੀਂ ਜਿਹੜਾ ਇਹ ਹੱਲ ਮੋਦੀ ਨੂੰ ਕਹਿ ਕੇ ਕਰਵਾਵਾਂਗੇ, ਭਾ ਸੀਟ ਜਿਤਾ ਕੇ ਕਰਵਾਵਾਂਗੇ।
ਜੀ, ਅੱਛਾ, ਪਟਿਆਲਾ ਦੇ ਵਿੱਚ ਅਗਰ ਟੱਕਰ ਦੀ ਗੱਲ ਕਰੀਏ ਜਾਂ ਮੁਕਾਬਲੇ ਦੀ ਗੱਲ ਕਰੀਏ, ਕਿਹਦੇ ਨਾਲ ਲੱਗਦਾ ਤੁਹਾਨੂੰ?
ਦੇਖੋ ਜੀ, ਇਸ ਤਰ੍ਹਾਂ ਤਾਂ ਜੇ ਅੱਜ ਮੋਦੀ ਐਸੇ ਪਟਿਆਲੇ ਦੀ ਧਰਤੀ ਤੇ ਆਏ ਨੇ, ਹੁਣ ਟੱਕਰ ਦਾ ਕਿਸੇ ਨੇ, ਸਾਡੀ ਜਿੱਤ ਹੈ ਜੀ। ਮੋਦੀ ਸਰਕਾਰ ਜਿੰਦਾਬਾਦ, ਮੋਦੀ ਸਰਕਾਰ ਜਿੰਦਾਬਾਦ। ਇਹ ਕੋਈ ਇੱਕ ਅੱਧਾ ਪਰਸੈਂਟ ਹੈ ਤਾਂ ਸਾਨੂੰ ਲੱਗਦਾ ਹੈ ਵੀ ਸ਼ਾਇਦ ਆਮ ਆਦਮੀ ਪਾਰਟੀ ਜਿਹੜੀ ਉਹ ਕਿਤੇ ਨੇੜੇ ਤੇੜੇ ਲੱਗਦੀ ਹੈ ਸਾਨੂੰ।
ਤਾਂ ਜੀ ਬਿਲਕੁਲ, ਅ, ਤਾਂ ਤੁਸੀਂ ਵੇਖ ਸਕਦੇ ਹੋ ਕਿ ਭਾਰੀ ਇਕੱਠ ਇੱਥੇ ਨਜ਼ਰ ਆ ਰਿਹਾ ਆ। ਹੋਰ ਵੀ ਤੁਹਾਨੂੰ ਅੱਗੇ ਦੀਆਂ ਤਸਵੀਰਾਂ ਵਿਖਾਉਂਦੇ ਆ। ਤਾਂ ਇਹ ਇੱਕ ਵੀਆਈਪੀ ਪਾਸ ਵਾਲੀ ਐਂਟਰੀ ਸੀ, ਜਿੱਥੋਂ ਕਿ ਐਂਟਰੀ ਵਿਖਾ ਕੇ ਅ, ਹੀ ਐਂਟਰੀ ਹੁੰਦੀ ਹੈ। ਤਾਂ ਦੂਜੇ ਪਾਸੇ ਦੀ ਅਗਰ ਗੱਲ ਕਰੀਏ ਤਾਂ ਬਹੁਤ ਸਾਰੇ ਤੁਹਾਨੂੰ ਲੋਕ ਇੱਥੇ ਨਜ਼ਰ ਆਉਣਗੇ, ਭਾਰੀ ਇਕੱਠ ਅ, ਲੋਕਾਂ ਦਾ ਨਜ਼ਰ ਆਏਗਾ, ਬਹੁਤ ਸਾਰੇ ਨੌਜਵਾਨ।